ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ Anshverma vlogs 'ਚ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਦਰਬਾਰ ਖਾਟੂ ਸ਼ਾਮ ਜੀ, ਸਮਰਾਲਾ ਰੋੜ, ਖੰਨਾ। ਆਓ ਤੁਹਾਨੂੰ ਵੀ ਦਰਸ਼ਨ ਕਰਵਾਈਏ ਦਰਬਾਰ ਖਾਟੂ ਸ਼ਾਮ ਜੀ ਦੇ। ਅਸੀਂ ਪਹੁੰਚ ਗਏ ਹਾਂ ਜੀ ਮੰਦਿਰ ਖਾਟੂ ਸ਼ਾਮ ਜੀ ਦੇ। ਬਾਹਰ ਦਾ ਦ੍ਰਿਸ਼ ਹੈ, ਬੜਾ ਬਹੁਤ ਬਹੁਤ ਹੀ ਵਧੀਆ ਦ੍ਰਿਸ਼ ਹੈ। ਇਹ ਮੰਦਿਰ ਦੇ ਬਾਹਰ ਦਾ ਦ੍ਰਿਸ਼ ਹੈ। ਸੰਗਤ ਬੜੇ ਜੋਰਾਂ ਸ਼ੋਰਾਂ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਮੱਥਾ ਟੇਕ ਰਹੀ ਹੈ। ਬਾਹਰ ਲੰਗਰ ਵੀ ਅਟੁੱਟ ਵਰਤ ਰਹੇ ਹਨ, ਕਿਉਂਕਿ ਗਰਮੀ ਅੱਜ ਬਹੁਤ ਜ਼ਿਆਦਾ ਹੈ। 45 ਡਿਗਰੀ ਟੈਂਪਰੇਚਰ ਹੋਣ ਦੇ ਬਾਵਜੂਦ ਵੀ ਸੰਗਤਾਂ ਦੇ ਵਿੱਚ ਉਤਸ਼ਾਹ, ਸ਼ਰਧਾ, ਪ੍ਰੇਮ, ਸਤਿਕਾਰ ਹੈ। ਸੋ ਅਸੀਂ ਦੇਖ ਰਹੇ ਹਾਂ ਕਿ ਸੰਗਤ ਕਿੱਦਾਂ ਗਰਮੀ ਵਿੱਚ ਆਨੰਦ ਲੈ ਰਹੀ ਹੈ। ਅਸੀਂ ਪਹੁੰਚ ਗਏ ਹਾਂ ਅੰਦਰ। ਦਰਬਾਰ ਖਾਟੂ ਸ਼ਾਮ ਜੀ ਦੇ ਦਰਸ਼ਨ ਕਰੋ। ਬਹੁਤ ਹੀ ਪਿਆਰਾ ਸਰੂਪ ਹੈ ਖਾਟੂ ਸ਼ਾਮ ਜੀ ਦਾ। ਇਹ ਮੰਦਿਰ ਦਾ ਅੰਦਰ ਦਾ ਦ੍ਰਿਸ਼ ਹੈ ਜੀ। ਇਹਦੇ ਨਾਲ ਹੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਬਹੁਤ ਹੀ ਪਿਆਰਾ ਸਰੂਪ, ਕਰੋ ਦਰਸ਼ਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ। ਮੰਦਿਰ ਦਾ ਅੰਦਰ ਦਾ ਨਜ਼ਾਰਾ ਦੇਖੋ, ਬੜਾ ਖੂਬਸੂਰਤ ਨਜ਼ਾਰਾ ਹੈ। ਬਹੁਤ ਹੀ ਖੂਬਸੂਰਤ ਨਜ਼ਾਰਾ ਅੰਦਰ ਦਾ ਮੰਦਿਰ ਦਾ। ਕਰੋ ਦਰਸ਼ਨ। ਦਿਲ ਨੂੰ ਸਕੂਨ ਦੇਣ ਵਾਲੀ ਜਗ੍ਹਾ, ਦਿਲ ਨੂੰ ਸ਼ਾਂਤੀ ਦੇਣ ਵਾਲੀ ਜਗ੍ਹਾ। ਇਹ ਮੰਦਿਰ ਦੇ ਅੰਦਰ ਦਾ ਪੂਰਾ ਹਾਲ ਹੈ, ਏਸੀ ਹਾਲ, ਜਿੱਥੇ ਸੰਗਤ ਮੱਥਾ ਟੇਕਣ ਤੋਂ ਬਾਅਦ ਹਾਜ਼ਰੀ ਭਰਦੀਆਂ ਨੇ ਬੈਠ ਕੇ ਅਤੇ ਭਜਨ ਕੀਰਤਨ ਦਾ ਆਨੰਦ ਲੈਂਦੀਆਂ ਨੇ। ਇਹ ਅਸੀਂ ਬਾਹਰ ਆ ਗਏ ਹਾਂ ਹੁਣ। ਅਸੀਂ ਵੀ ਇੱਕ ਛੋਟੀ ਜਿਹੀ ਸੇਵਾ ਨਿਭਾਉਣ ਗਏ ਸੀ। ਅਸੀਂ ਮਿੱਠੇ ਪਾਣੀ ਦੀ ਛਬੀਲ ਲਗਾਉਣ ਗਏ ਸੀ ਉੱਥੇ। ਜਿੰਨੀ ਕੁ ਸਾਡੇ ਤੋਂ ਸੇਵਾ ਹੋਈ, ਪਰਮਾਤਮਾ ਨੇ ਕਰਵਾਈ। ਮੇਰੇ ਨਾਲ ਮੇਰੇ ਫਰੈਂਡਸ ਲਖਵੀਰ ਸਿੰਘ ਲੱਕੀ, ਉਹਨਾਂ ਦੀ ਪੂਰੀ ਫੈਮਿਲੀ ਸੀ। ਇਹ ਉਹਨਾਂ ਵੱਲੋਂ ਹੀ ਸੇਵਾ ਕੀਤੀ ਗਈ ਸੀ। ਮੰਦਿਰ ਦਾ ਕਿੰਨਾ ਸੋਹਣਾ ਦ੍ਰਿਸ਼ ਹੈ, ਦੇਖ ਸਕਦੇ ਹਾਂ।
ਇਹ ਅਸੀਂ ਮਿੱਠੇ ਮਿੱਠੇ ਪਾਣੀ ਦੀ ਛਬੀਲ ਜੋ ਲਗਾਈ ਸੀਗੀ, ਉਹ ਵਰਤਾ ਰਹੇ ਨੇ। ਬੜੀ ਸ਼ਰਧਾ ਤੇ ਪ੍ਰੇਮ ਨਾਲ ਸੇਵਾ ਕਰ ਰਹੇ ਨੇ। ਅਸੀਂ ਬੇਨਤੀ ਕਰਦੇ ਹਾਂ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਤੁਹਾਡੇ ਕਮੈਂਟ ਕਰਨ ਦੇ ਨਾਲ ਸਾਡਾ ਹੌਸਲਾ ਵਧਾਈ ਹੁੰਦਾ ਹੈ। ਸਾਨੂੰ ਐਪਰੀਸ਼ੀਏਟ ਕਰਿਆ ਕਰੋ, ਤਾਂ ਜੋ ਅਸੀਂ ਨਵੇਂ-ਨਵੇਂ ਬਲੌਗਸ ਦੇ ਵਿੱਚ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਵਾ ਕੇ ਤੁਹਾਨੂੰ ਦਿਖਾਇਆ ਕਰੀਏ। ਜੁੜੇ ਰਿਹਾ ਕਰੋ ਸਾਡੀ ਵੀਡੀਓ ਦੇ ਨਾਲ। ਬਹੁਤ ਹੀ ਖੂਬ ਨਜ਼ਾਰਾ ਖਾਟੂ ਸ਼ਾਮ ਜੀ ਦੇ ਮੰਦਿਰ ਦਾ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।